ਦੋਸਤੋ, ਕਿਸਾਨ ਭਰਾ ਇਕੱਠੇ ਹੋਏ ਨੇਗੇ ਛਾਜਲੀ। ਕੀ ਕਾਰਨ ਹੈ? ਇਹਨਾਂ ਦੇ ਦੱਸਣ ਮੁਤਾਬਕ ਝੋਨੇ ਦੇ ਵਿੱਚ ਪੂਸ਼ਾ ਦੇ ਵਿੱਚ ਤੇ ਇੱਕ ਹੋਰ ਬੀ ਦੇ ਵਿੱਚ ਹੋਰ ਵੀ ਹੋ ਗਿਆ, ਜੋ ਕਿ ਪੱਕਣ ਵਾਲੇ ਹਫ਼ਤੇ 'ਚ ਵੱਢਣਾ ਪਊਗਾ ਵਿੱਚੋਂ, ਯਾਨੀ ਕਿ ਜੇ ਕਹਿ ਦਈਏ ਦਸ ਪਰਸੈਂਟ ਹੋ ਗਿਆ ਵਿੱਚ। ਤੁਸੀਂ ਐਂ ਲਾ ਲਓ ਵੀ ਕਹਿੰਦੇ ਝੋਲੀਆਂ ਨਾਲ ਜਾਂ ਹੋਰ ਵੱਢਣਾ ਪਊਗਾ। ਪੁੱਛਦੇ ਆ ਕੀ ਗੱਲਬਾਤ ਹੈ। ਕਿ ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੋਬਿੰਦ ਸਿੰਘ ਹੈ ਬਾਈ।
ਗੋਬਿੰਦ ਸਿੰਘ। ਕਿੰਨਾ ਕੁ ਹੋ ਗਿਆ?
ਇਹ ਬਾਈ ਦਸ ਪੰਦਰਾਂ ਪਰਸੈਂਟ ਹੋ ਗਿਆ।
ਅੱਛਾ, ਇਹ ਤਾਂ ਫਿਰ ਬਹੁਤ ਜ਼ਿਆਦਾ ਨੁਕਸਾਨ ਹੋ।
ਹਾਂਜੀ ਹਾਂ।
ਪੱਕਿਆ ਪਿਆ ਹੁਣ?
ਉਹ ਪੱਕਿਆ ਪਿਆ ਬਾਈ, ਉਹ ਲਾ ਲਓ ਵੀ ਪੰਦਰਾਂ ਕੁ ਦਿਨਾਂ ਤੱਕ ਜਿਵੇਂ ਬਾਕੀ ਚ ਵੱਢਣ ਵਾਲਾ ਹੋ ਜਾਊਗਾ, ਤੇ ਜਿਹੜੀ ਉਹਦੇ ਵਿੱਚ ਆਪਣੀ ਪੂਛ ਹੈਗੀ ਉਹ ਪੰਦਰਾਂ ਦਿਨਾਂ ਨੂੰ ਲਾ ਲਓ ਬੂਰ ਤੇ ਹੋਊਗੀ।
ਹਾਂ, ਉਹ ਹਜੇ ਬੂਰ ਤੇ ਆਊ।
ਉਹ ਆਪਾਂ ਨੂੰ ਲਾ ਲਓ ਵੀ ਝੋਲੀਆਂ ਨਾਲ ਵੱਢਣੀ ਪਊਗੀ ਸਾਰੀ ਉਹ।
ਫਿਰ ਜਦੋਂ ਝੋਲੀਆਂ ਨਾਲ ਵੱਢੋਗੇ ਫਿਰ ਤਾਂ ਨੁਕਸਾਨ ਉਦੋਂ ਜ਼ਿਆਦਾ ਹੋਊ।
ਹਾਂਜੀ ਹਾਂ ਬਾਈ, ਬੂਰ ਕੇ ਰਹੂਗਾ। ਬਾਕੀ ਬਾਈ ਹੁਣ ਲਾ ਲਓ ਘੱਟੋ ਘੱਟ ਜੇ ਜ਼ਿਆਦਾ ਨਹੀਂ ਕਿੱਲੇ 'ਚ ਦਸ ਪੰਦਰਾਂ ਬੰਦੇ ਲੱਗਣਗੇ ਜੀ।
ਹਾਂ, ਦਿਖਾਓਗੇ ਮਾੜਾ ਜਿਹਾ?
ਹਾਂਜੀ ਹਾਂ ਬਾਈ।
ਹਾਂਜੀ ਬਾਈ ਜੀ, ਕਿਹੜੀ ਜੀਰੀ ਹੈ ਇਹ?
ਇਹ ਵੀਰੇ ਆਪਣਾ ਊਸ਼ਾ ਚੁਤਾਲੀ ਲਾਈ ਹੋਈ ਹੈ ਜੀ।
ਅੱਛਾ, ਊਜਾ ਚੁਤਾਲੀ ਆ। ਵਿੱਚ ਜਿਹੜੀ ਹੋ ਰਹੀ ਹੈ ਇਹ ਕਿਹੜੀ ਹੈ?
ਇਹ ਸੋਲਾਂ ਬਾਨਵੇਂ ਦਾ ਬੀਜ ਹੈ ਜੀ ਜਿਹੜਾ ਵਿੱਚ ਹੈ ਇਹਦੇ।
ਇਹ ਕਿਵੇਂ ਪਤਾ ਲੱਗਿਆ ਵੀ ਸੋਲਾਂ ਬਾਨਵੇਂ ਦਾ?
ਇਹ ਬਾਸਮਤੀ ਦੀ ਵੈਰਾਈਟੀ ਹੈ ਜੀ, ਆਪਾਂ ਵੀ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਵੀ ਕੀ ਵੈਰਾਈਟੀ ਕੀ ਸਿਸਟਮ ਹੁੰਦਾ ਵੀ ਕਿੱਦਾਂ।
ਇਹ ਕਿਵੇਂ ਹੋਇਆ ਫਿਰ ਇੰਨਾ ਜ਼ਿਆਦੇ? ਚਲੋ ਅੱਗੇ ਮਾੜਾ।
ਇਹ ਬਾਈ ਜਿਹੜੀ ਆਪਣੀ ਆ ਜੀਰੀ ਹੈਗੀ, ਇਹ ਅਸੀਂ ਤੀਹ ਕਿਲੋ ਦੀ ਥੈਲੀ ਲਿਆਂਦੀ ਸੀ ਬੀਜ ਦੀ ਜੀ।
ਹਾਂ ਹਾਂ, ਤੀਹ ਕਿਲੋ ਦੀ।
ਹਾਂ ਜੀ, ਆਪਣੇ ਕੋਲ ਸੰਗਤਪੁਰੇ ਵੀ ਵਾਹਣ ਹੈਗਾ ਜੀ।
ਅੱਛਾ,
ਅਸੀਂ ਵੀਹ ਕਿਲੋ ਤਾਂ ਇੱਥੇ ਰੱਖ ਲਈ ਜੀ, ਦਸ ਕਿਲੋ ਸੰਗਤਪੁਰੇ ਵੀ, ਦੋ ਕਿਲੋ ਉੱਥੇ ਲਾਵਾਂਗੇ ਇਹਦੇ ਆਪਾਂ ਉੱਥੇ ਲੈ ਗਏ ਜੀ।
ਠੀਕ ਹੈ।
ਇਹ ਜੋ ਸਟਾਰਟਿੰਗ 'ਚ ਸਾਨੂੰ ਨਿਕਲਣ ਲੱਗਿਆ, ਸਾਨੂੰ ਇਹ ਲੱਗਿਆ ਵੀ ਕਿਤੇ ਕੋਈ ਬੀਜ ਫਰਕ ਹੈਗਾ, ਥੋੜਾ ਡਾਊਟ ਲੱਗਿਆ।
ਹਾਂ,
ਫਿਰ ਅਸੀਂ ਸੰਗਤਪੁਰੇ ਗਏ, ਉੱਥੇ ਇੱਕ ਵੀ ਮੁੰਜਰ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ ਸੋਲਾਂ ਬਾਨਵੇਂ ਦੀ ਜੀ।
ਅੱਛਾ, ਵੀਹ ਇਕੱਠੇ ਹੀ ਲਿਆ ਸੀ।
ਵੀਹ ਇਕੱਠੀ ਇੱਕੇ ਥੈਲੀ ਆ ਜੀ, ਉਹ ਥੈਲੀ ਚੋਂ ਤੀਹ ਕਿਲੋ ਚੋਂ ਦਸ ਕਿਲੋ ਉੱਧਰ ਕੱਢ ਲਈ, ਵੀਹ ਕਿਲੋ ਉਰੇ ਰੱਖ ਲਈ।
ਫਿਰ ਇਹ ਇੰਨਾ ਇਹ ਇਹਦਾ ਕਾਰਨ ਕੀ ਮੰਨ ਸਕਦੇ ਹੋ?
ਤੇ ਇੱਕ ਉਹਨੂੰ ਹੋਰ ਦੱਸਦੇ ਇਹ ਗੱਲ ਨਾਲੇ, ਤੇ ਇੱਕ ਆਪਾਂ ਵੀਹ ਕਿਲੋ ਲਿਆਈ ਸੀ ਅਸੀਂ ਨੰਬਰ ਵਨ ਜੀਰੀ ਜੀ। ਨੰਬਰ ਵਨ ਚੋਂ ਅਸੀਂ ਦਸ ਕਿਲੋ ਉਰੇ ਰੱਖੀ ਸੀ ਦੋ ਕਿੱਲਿਆਂ ਦੀ, ਤੇ ਦਸ ਕਿਲੋ ਹੀ ਉੱਥੇ ਭੇਜੀ ਸੀ ਸੰਗਤਪੁਰੇ ਮੌਕੇ ਤੇ ਸਾਰੇ।
ਇਹ ਫਿਰ ਕਾਰਨ ਕੀ ਮੰਨਦੇ ਹੋ ਤੁਸੀਂ ਇਹਨੂੰ?
ਹੁਣ ਕਾਰਨ ਤਾਂ ਜੀ ਜੇ ਤਾਂ ਲਾ ਲਓ ਵੀ ਇੱਕ ਬੀਜ ਦੇ ਵਿੱਚ ਹੁੰਦਾ ਜੀ,
ਹਾਂ, ਤੋੜਿਓ ਇੱਕ ਜਣਾ ਪਹਿਲਾਂ ਚੱਪਲਾਂ ਕੱਢ ਕੇ ਤੁਸੀਂ।
ਇੱਕ ਬੀਜ ਦੇ ਵਿੱਚ ਹੁੰਦਾ ਜੀ, ਫਿਰ ਤਾਂ ਆਪਾਂ ਬੀਜ ਵਾਲੀ ਵੀ ਗੱਲ ਮੰਨ ਲਾਂਦੇ ਵੀ ਹੁੰਦਾ।
ਹਾਂ,
ਬਾਕੀ ਉਹੀ ਥੈਲੀਆਂ ਚੋਂ ਸੰਗਤਪੁਰੇ ਬੀਜੀ ਹੋਈ ਆ, ਉੱਥੇ ਇੱਕ ਵੀ ਡਾਲ ਨਹੀਂ ਹੈਗਾ ਜੀ।
ਇੱਕ ਵੀ ਡਾਲ ਨਹੀਂ।
ਨਾ ਜੀ।
ਹੂੰ
ਤੇ ਅੱਜ ਮੈਂ ਚਾਚਾ ਜੀ ਹੋਰੀ ਕੋਲੇ ਖੜੇ ਨੇ, ਇਹਨਾਂ ਪਤਾ ਆਪਣਾ ਇੱਕ ਬਣ ਗਿਆ ਰੋਡੇ ਫੜ ਕੇ ਕਹਿੰਦੇ ਨੇ ਜਿਹੜਾ ਆਪਾਂ ਉੱਥੇ ਅਸੀਂ ਸੱਠ ਮੇਰੇ ਦੇ ਵਿੱਚ ਜੀ, ਉੱਥੇ ਅਸੀਂ ਸੱਠ ਕਿਲੋ ਜੀਰੀ ਭਿਉਂਤੀ ਸੀ ਜੀ।
ਹੂੰ, ਆਹ ਦੇਖੋ ਬਈ, ਇਹ ਤਾਂ ਐਂ ਲਾ ਲਓ ਵੀ ਪੱਕਣ ਦੇ ਤਿਆਰੇ ਹੈ, ਹੈਂ ਹਫਤੇ 'ਚ।
ਹਾਂ ਜੀ ਹਾਂ। ਇਹ ਆਪਾਂ ਉੱਥੇ ਲਾ ਲਓ ਵੀ ਸੱਠ ਕਿਲੋ ਜੀਰੀ ਦੀ ਜਿਹੜੀ ਜੀ।
ਹਾਂਜੀ,
ਅੱਡ ਝਾੜਨੀ ਪਊਗੀ।
ਇਹ ਤਾਂ ਅੱਡ ਵੱਢ ਕੇ ਝਾੜਨੀ ਪਊਗੀ। ਆਹ ਦੇਖੋ ਵੀ ਪੂਛਾ ਦੇ ਵਿੱਚ, ਪੂਛਾ ਦਾ ਹਜੇ ਨਿਸਰਨ ਵੀ ਆਪਾਂ ਨੂੰ ਪਤਾ ਹਜੇ ਹੈ ਨਹੀਂ।
ਹਾਂਜੀ। ਉਰੇ ਇਹ ਚੀਜ਼ ਗਮਾਂਡ ਦੀ ਤਾਂ ਆਪਾਂ ਕਹਿ ਨਹੀਂ ਸਕਦੇ
ਹੂੰ, ਆ ਛਿੱਟਾ ਵੀ ਕਿਵੇਂ ਦੇਊਗਾ? ਛਿੱਟਾ ਜੇ ਤਾਂ ਹੁਣ ਪੌਚ ਚ ਦੇਊ ਜਦੋਂ ਬੀਜੀ ਹੈ।
ਪੌਦ ਦੇ ਵਿੱਚ ਹੀ, ਕਿਉਂਕਿ ਲਾ ਲਓ ਜਿਹੜਾ ਇਹ ਇਹਦੇ ਨਾਲ ਦੀ ਹੁੰਦੀ, ਜਿਵੇਂ ਪੰਤਾਲੀ ਦਿਨਾਂ ਦੀ ਪੌਦ ਲੱਗੀ ਹੋਈ ਹੈ ਜੀ ਇਹ ਪੂਸ਼ਾ ਦੀ, ਇਹ ਆਪਣੀ ਪੰਜ ਮਈ ਨੂੰ ਡੇਗੀ ਦੀ ਅਸੀਂ ਤੇ ਅਠਾਰਾਂ ਜੂਨ ਨੂੰ ਲਾਈ ਦੀ।
ਹਾਂ ਹਾਂ,
ਕਿਉਂਕਿ ਜੇ ਆਪਾਂ ਤਰਤਾਲੀ ਚੁਤਾਲੀ ਦਿਨਾਂ ਦੀ ਪੌਦ ਮੰਨੀਏ, ਤਰਤਾਲੀ ਚੁਤਾਲੀ ਦਿਨਾਂ ਦੀ ਪੌਦ ਤਾਂ ਇਹ ਲੱਗਦੀ ਨਹੀਂ ਜੀ ਸੋਲਾਂ ਬਾਨਵੇਂ, ਇਹ ਤਾਂ ਮੁੰਜਰ ਕੱਢੇ ਹੁੰਦੀ ਪੱਕ ਜਾਂਦੀ ਉਹਦੀ ਨਾਲ ਦੀ ਨਾਲ।
ਠੀਕ ਹੈ, ਪੱਕ ਜਾਂਦੀ।
ਇਹ ਕਿੰਨੇ ਦਿਨਾਂ ਦੀ ਲੱਗਦੀ ਹੈ ਸੋਲਾਂ ਬਾਨਵੇਂ?
ਇਹ ਪੱਚੀ ਕੁ ਦਿਨਾਂ ਦੀ ਬਹੁਤ ਲੱਗਦੀ ਹੈ ਜੀ।
ਫਿਰ ਫਿਰ ਮਤਲਬ ਜਦੋਂ ਤੁਸੀਂ ਪੌਦ 'ਚ ਛਿੱਟਾ ਦਿੱਤਾ, ਇਹ ਉਦੋਂ ਬਾਅਦ ਹੋਈ ਹੋਈ ਹੈ, ਉਦੋਂ ਬਾਅਦ ਛੰਡਿਆਈ ਹੋਈ ਹੈ ਫਿਰ।
ਹਾਂਜੀ, ਇਹ ਤਾਂ ਇਹ ਤਾਂ ਇਹ ਚੀਜ਼ ਹੈ ਵੀ ਵੀ ਹਰੀ ਹੋਈ ਤੋਂ ਬਹੁਤ ਤੋਂ ਦਸ ਪੰਦਰਾਂ ਦਿਨ ਬਾਅਦ ਛਿੱਟਾ ਦਿੱਤਾ।
ਪਿਛਲੇ ਇਹ ਤਾਂ ਨਹੀਂ ਹੈਗਾ ਵੀ ਪਿਛਲੀ ਵਾਰੀ ਜਾਂ ਕੋਈ ਹੋਰ ਕੋਈ ਗੱਲ?
ਪਿਛਲੀ ਵਾਰ ਇਹ 'ਚ ਚੁਤਾਲੀ ਊਸ਼ਾ ਤੀ ਜੀ ਇਹ ਵਾਹਣ 'ਚ। ਇਹ
ਅੱਛਾ, ਲਓ ਵੀ ਕਿੰਨੀ ਜ਼ਿਆਦਾ ਸੋਲਾਂ ਬਾਨਵੇਂ ਹਰੀ ਹੋਈ ਹੋਈ ਹੈ ਪੂਛਾ ਚੁਤਾਲੀ ਦੇ ਵਿੱਚ।
ਇੱਕ ਹੋਰ ਹੋ ਗਿਆ ਬਾਈ,
ਹਾਂ, ਦੇਖ ਸਕਦੇ ਹੋ ਵੀ ਛੇ ਸੱਤ ਕਿੱਲਿਆਂ ਚੋਂ ਦੇਖ ਲਓ ਵੀ ਕਿੰਨੀ ਮਿਹਨਤ ਕਰਨੀ ਪਊ, ਕਿਉਂ
ਜਦੋਂ ਇਹਨੂੰ ਵੱਢਾਂਗੇ ਜੀ ਝੋਲੀਆਂ ਪਾ ਪਾ ਕੇ ਵੱਢਣੀ ਪਊਗੀ ਲਗਭਗ ਸਾਰੀ।
ਝੋਲੀਆਂ ਪਾ ਪਾ ਕੇ ਵੱਢਣੀ ਪਊਗੀ ਇਹ।
ਉਹ ਅਸਲ ਲੱਗੂਗੀ ਉਹ।
ਸੱਤ ਕਿੱਲਿਆਂ 'ਚ ਦੇਖ ਲਓ ਵੀ ਕਿੰਨਾ ਜ਼ਿਆਦਾ ਮਿਹਨਤ ਕਰਨੀ ਪਊਗੀ।
ਬਾਕੀ ਇੱਕ ਗੱਲ ਹੋਰ ਆ ਜੀ, ਆਪਾਂ ਕਹਿੰਦੇ ਨਹੀਂ, ਪਰ ਜੇ ਕਈ ਵਾਰ ਕਿਸੇ ਨੂੰ ਕੋਈ ਖੁੰਦਕ ਹੁੰਦੀ ਹੈਗੀ, ਬੰਦੇ ਨੂੰ ਮੂੰਹ ਤੇ ਕਹਿ ਦੋ ਕਈ ਵਾਰ, ਚੱਲ ਆਪਾਂ ਇਹ ਕਹਿੰਦੇ ਆਪਾਂ ਤੋਂ ਕੋਈ ਗਲਤੀ ਹੋਈ ਹੋਵੇ, ਬੰਦਾ ਕਹਿ ਦੇ, ਪਰ ਫਸਲਾਂ 'ਚ ਆਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਜੀ।
ਹੂੰ ਹਾਂ ਹਾਂ, ਠੀਕ ਹੈ। ਫਸਲਾਂ 'ਚ ਇਹ ਚੰਗਾ ਚੰਗੀਆਂ ਨਹੀਂ ਹੈਗੀਆਂ। ਆਜੋ ਉੱਧਰ ਹੀ ਆਜੋ ਫਿਰ ਆਪਾਂ ਨਾਲੇ ਪਰਲੀ ਕਣੀ।
ਆਪਾਂ ਤਾਂ ਇਹ ਕਹਿੰਦੇ ਵੀ ਰੱਬ ਜਿਹਨੇ ਕੀਤਾ ਗਾ, ਜੇ ਕਿਸੇ ਨੇ ਕੀਤਾ ਵੀ ਤਾਂ ਰੱਬ ਉਹਦਾ ਵੀ ਭਲਾ ਕਰੇ। ਤਾਂ ਦੇ ਨਾਲ ਹੈ ਨਹੀਂ ਗਾ ਬਾਈ।
ਇਹ ਐਂ ਕਹਿੰਦੇ ਨੇ, ਕਹਿੰਦੇ ਬਈ ਸਾਰੇ ਥਾਵੇਂ ਹੋਰ ਵੀ ਇਹਦੇ ਵਿੱਚੋਂ ਬੀਜੀ ਹੈ, ਉੱਥੇ ਨਹੀਂ ਹੋਇਆ ਡਾਲ।
ਹਾਂ, ਉੱਥੇ ਹੈ ਨਹੀਂ ਡਾਲ।
ਫਿਰ ਆਹ ਗੱਲ ਨੂੰ ਹੁਣ ਆਪਾਂ ਕਿਵੇਂ ਲਈਏ? ਆਹ ਪੌਦ ਵੀ ਉਧਰੋਂ ਆਈ ਹੈ, ਇਹ 'ਚ ਵੀ ਨਹੀਂ ਹੋਇਆ।
ਹਾਂ ਜੀ ਹਾਂ, ਇਹ ਬਹੁਤ ਉਹ ਸਾਹਮਣੇ ਉਹ ਮੋਟਰ ਦਿਖਦੀ ਹੈ ਜਿਹੜੀ, ਉੱਥੇ ਬੀਜਿਆ ਹੋਇਆ ਸੀ, ਇਹਦੇ ਵਿੱਚ ਡਾਲ ਨਹੀਂ।
ਹਾਂ, ਦੇਖ ਸਕਦੇ ਹੋ ਦੋਸਤੋ, ਇਹ ਪੌਦਾ ਦੇਖੋ, ਆ ਆ ਵੀ ਇੱਕੇ ਹੈ, ਇਹ ਕਿਤੇ ਹੋਰ ਬੀਜਿਆ ਤੀ, ਇਹ 'ਚ ਨਹੀਂ ਆਇਆ ਡਾਲ ਵੀ, ਦੇਖ ਸਕਦੇ ਹੋ, ਪਰ ਇਹ 'ਚ ਹੈ ਇਕੱਲੇ 'ਚ।
ਇਹ ਅਸੀਂ ਲਾ ਲਓ ਵੀ ਸੱਤਰ ਕਿੱਲਿਆਂ ਦਾ ਬੀਜ ਲੈ ਕੇ ਆਏ ਸੀ ਜੀ ਇਕੱਠਾ, ਤਿੰਨ ਚਾਰ ਘਰ।
ਜੇ ਕੋਈ ਵੱਡਾ ਜਾਣਕਾਰ ਹੈਗਾ ਤਾਂ ਕਮੈਂਟਾਂ 'ਚ ਇਹ ਜ਼ਰੂਰ ਦੱਸਿਓ ਵੀ ਛਿੱਟਾ ਜਦੋਂ ਆਪਾਂ ਪੌਦ ਬੀਜਤੀ, ਜੇ ਵਾਹਣ 'ਚ ਛਿੱਟਾ ਦਿੱਤੇ ਤੋਂ ਵੀ ਹੋ ਜਾਂਦਾ, ਪਰ ਇੰਨੇ ਵਾਹਣ 'ਚ ਛਿੱਟਾ ਕਿਵੇਂ ਦੇਊ ਕੋਈ? ਛੇ ਸੱਤ ਕਿੱਲਿਆਂ 'ਚ ਔਖਾ ਹੈ। ਆਹ ਦੇਖੋ ਹੁਣ ਵੀ ਸਾਰੇ ਕਿਤੇ ਜ਼ਿਆਦੇ ਕਿਤੇ ਘੱਟ, ਉਹ ਸਾਈਡ ਜ਼ਿਆਦੇ ਹੈ ਹੋਇਆ।
ਹਾਂਜੀ, ਕੜਾਲ ਵੀ ਨਹੀਂ।
ਤੇ ਆਹ ਦੇਖੋ ਜੀ, ਆਹ ਤਾਂ ਪਹੇ ਦੇ ਇੱਧਰ ਆ ਗਈ ਤੇ ਦੂਜੀ ਕਿੱਧਰ? ਇੱਧਰ ਹੈ, ਇੱਧਰ ਆ ਗਈ ਦੂਜੀ, ਦਿਖਾਉਂਦੇ ਆ ਤੁਹਾਨੂੰ ਵੀ।
ਇੱਧਰ ਆ ਗਈ, ਉਹ ਨੀਚੇ ਆ ਗਈ।
ਬਿਲਕੁਲ ਦੋਸਤੋ,
ਇੱਥੇ ਨਹੀਂ ਗਾ, ਤਿੰਨੇ ਬੀਆਂ 'ਚ ਕੁਛ ਨਹੀਂ।
ਤਿੰਨਾਂ 'ਚ ਕੁਛ ਨਹੀਂ ਹੈਗਾ।
ਤੇ ਜਿਹੜੀ ਨੰਬਰ ਵਨ ਆਪਣੀ ਘਰ ਵਾਲੀ ਰੱਖੀ ਹੋਈ ਸੀ ਸੱਠ ਕਿਲੋ, ਉਹ ਦਸ ਕਿੱਲੇ ਸਾਢੇ ਦਸ ਕਿੱਲੇ ਪਰਲੇ ਖੇਤ ਲਾਏ ਹੋਏ ਨੇ, ਉੱਥੇ ਕੜਾਲ ਨਹੀਂ ਹੈਗਾ।
ਇਹ ਤਾਂ ਸੂਰਜ ਕਰਕੇ ਥੋੜੀ ਜਿਹੀ ਘੱਟ ਦਿੰਦੀ ਆ, ਬਹੁਤ ਜ਼ਿਆਦੇ ਇੱਕ ਪੱਕਣ ਲੱਗ ਗਈ ਪਿਛਲੇ 'ਚ ਤਾਂ ਥੱਲੇ ਲਮਕਣ ਲੱਗ ਗਈ, ਯਾਨੀ ਕਿ
ਤੇ ਬੀਜੀ ਹੋਈ ਹੈ ਜੀ ਥੈਲੀਆਂ ਇਕੱਠੀਆਂ, ਉਹ ਥੈਲੀ ਚੋਂ ਹੀ ਕੱਢ ਕੇ ਦਿੱਤੀ ਹੈ ਜੀ ਉੱਥੇ ਜੀਰੀ।
ਥੈਲੀਆਂ ਇਕੱਠੀਆਂ ਤੀਆਂ।
ਉੱਥੇ ਆਪਣਾ ਵੀ ਦੋ ਕਿਲੋ ਲਾ ਦੋ ਕਿੱਲੇ ਲਾਵਾਂਗੇ ਜੀ ਆਪਾਂ, ਦਸ ਕਿਲੋ ਜੀਰੀ ਕੱਢੀ ਦੀ ਉਹ ਚੋਂ, ਥੈਲੀ ਦੇ ਵਿੱਚੋਂ ਜਿਹੜੀ ਉਹ ਆ ਗਈ।
ਅੱਛਾ ਅੱਛਾ, ਜਿਹੜੀ ਆਹ ਹੋ ਰਹੀ ਹੈ। ਅੱਛਾ,
ਇਹ ਚੋਂ ਵੀ ਇਹ ਚੋਂ ਵੀਹ ਕਿਲੋ ਲਿਆਂਦੀ, ਦਸ ਕਿਲੋ ਅਸੀਂ ਉਰੇ ਰੱਖ ਲਈ ਤੀ, ਦਸ ਕਿਲੋ ਉੱਥੇ ਭੇਜਤੀ ਜੀ, ਉੱਥੇ ਕੋਈ ਡਾਲ ਨਹੀਂ ਗਈ।
ਹਾਂ, ਉੱਥੇ ਕੁਛ ਨਹੀਂ ਹੋਇਆ।
ਕੋਈ ਡਾਲ ਨਹੀਂ ਜੀ ਹੈਗਾ ਉੱਥੇ।
ਬਾਕੀ ਜਿਹੜਾ ਉਹ ਆਪਣਾ ਇੱਕ ਲਾਲ ਪੱਥਰ ਜੀ, ਉਹ ਤੋਂ ਅੱਗੇ ਜਿਹੜਾ ਕੀਲਾ ਲਾਇਆ ਹੋਇਆ, ਇਹ ਆਪਾਂ ਜਿਹੜੀ ਘਰ ਦਾ ਬੀਜ ਸੀਗਾ ਉਹ ਚੋਂ ਲਾਇਆ, ਤੇ ਉਹ ਚੋਂ ਦਸ ਕਿੱਲੇ ਲਾਏ ਹੋਏ ਨੇ ਉਹ ਰੋਡਾ ਫੜਕਾਂ ਕੋਲੇ, ਮੇਰਾ ਕਹਿੰਦੇ ਨੇ ਜੀ, ਉੱਥੇ ਇੱਕ ਡਾਲ ਨਹੀਂ ਹੈ।
ਹਾਂ, ਠੀਕ ਹੈ। ਹਾਂ,
ਇਹ ਤੇ ਸਾਰੇ 'ਚ ਸੇਮ ਬਰਾਬਰ ਹੈ ਜੀ।
ਇਹੀ ਸੱਤ ਕਿੱਲਿਆਂ 'ਚ ਹੋਈ ਹੈ,
ਸੱਤ ਕਿੱਲੇ ਹੈਗੀ ਸਾਰੇ 'ਚ ਸੋਲਾਂ ਬਾਨਵੇਂ ਹੈ ਜੀ।
ਹੈਗੀ ਸੋਲਾਂ ਬਾਨਵੇਂ ਹੈ।
ਜੇ ਕਈ ਵਾਰ ਕੋਈ ਹੋਰ ਜੀਰੀ ਦਾ ਕੋਈ ਰਲਾ ਹੁੰਦਾ ਆਪਾਂ ਮੰਨ ਲਾਂਦੇ ਕੋਈ ਉਹ ਜੀ।
ਹਾਂ, ਹੋਰ ਨਹੀਂ ਜੀ।
ਇਹ ਫਿਰ ਕਿਵੇਂ ਕੱਢੋਗੇ ਹੁਣ?
ਹੁਣ ਇਹਦਾ ਝੋਲੀਆਂ ਨਾਲੇ ਕੱਢਣੀ ਪਊ ਜੀ, ਦਿਹਾੜੀਏ ਲਾਉਣੇ ਪੈਣਗੇ ਜੀ,
ਦਿਹਾੜੀ ਦਿਹਾੜੀ।
ਦਾਤੀਆਂ ਨਾਲ ਬੜਬੜ, ਝੋਲੀਆਂ ਨਾਲ।
ਦਾਤੀਆਂ ਨਾਲ ਵੱਢ ਵੱਢ ਕੇ ਉੱਤੋਂ। ਹਾਂਜੀ।
ਫਿਰ ਕੱਢਣੀ ਵੀ ਵ- ਅੱਡ ਪਊ।
ਮੇਨ ਤਾਂ ਬਾਈ ਇਹ ਚੀਜ਼ ਦੀ ਹੁਣ ਜਦੋਂ ਚਲੋ ਪਤਾ ਲੱਗਦਾ ਜਿਹਨੂੰ ਆਲਾ ਪਤਾ ਕਰਨ ਆਉਂਦੀ ਆ, ਪੁੱਛਣ ਆਉਂਦਾਗਾ,
ਫਿਰ ਇਹ ਰੇਟ ਦਾ ਫਰਕ ਪਊਗਾ ਜੀ।
ਹਾਂ
ਤੇ ਹਰੇਕ ਆ ਕੇ ਕਹਿੰਦਾ ਵੀ ਸ਼ਾਇਦ ਕਿਸੇ ਗਵਾਂਢੀ ਨੇ ਕਰਿਆ।
ਹਾਂ
ਆਪਾਂ ਤੁਹਾਨੂੰ ਇਹ ਬੁਲਾਇਆਗਾ ਵੀ ਆਪਾਂ ਇਹ ਚੀਜ਼ ਦਾ ਇੱਕ ਜ਼ਰੂਰੀ ਆ ਵੀ ਯਾਰ ਸਾਡਾ ਗਵਾਂਢ ਹੈਗਾ, ਸਾਰੇ ਜਿਹੜੇ ਖੜੇ ਨੇ ਜਿੰਨੇ ਵੀ ਗਵਾਂਢੀ ਤਾਂ ਕੋਈ ਇਹ ਸਾਡਾ ਕਰ ਨਹੀਂ ਸਕਦਾ।
ਹਾਂ ਹਾਂ ਠੀਕ ਹੈ।
ਕਈ ਵਾਰ ਇਹ ਹੋ ਸਕਦਾ ਭਾਈ ਕਿਸੇ ਨੂੰ ਆਪਾਂ ਬੁਰੇ ਲੱਗਦੇ ਹੋਈਏ ਵੀ ਚੱਲ ਗਵਾਂਢੀਆਂ ਨਾਲ ਲੜੀ ਜਾਊਗਾ।
ਹਾਂ, ਲੜਾਉਣ ਦੇ ਮਾਰੇ।
ਹਾਂ ਵੀ ਆਪਾਂ ਕਰਦੇ, ਕਿਉਂਕਿ ਜੇ ਘੱਟ ਵੱਧ ਹੋਵੇ ਬਾਣਾ 'ਚ ਫਿਰ ਮੰਨੀ ਗੱਲ ਸਾਰੇ ਬਾਣ 'ਚ ਬਰਾਬਰ ਆ ਜੀ ਇਹ।
ਹਾਂ, ਬਿਲਕੁਲ।
ਬਾਹਲੀ ਉਹ ਆ, ਫਿਰ ਗਲਤ ਆ ਇਹ ਕੰਮ, ਕਿਉਂ ਕਿਸੇ ਨੂੰ ਲੜਾਵੇ ਕਿ
ਬਾਬਾ ਤਾਂ ਇੱਕ ਗੱਲ ਕਹਿਣਾ ਵੀ ਰੱਬ ਉਹਦਾ ਭਲਾ ਕਰੇ ਜੀ।
ਹੂੰ।
ਐ ਰੱਬ- ਬਾਕੀ ਇਹ ਆ, ਇਹ ਬੰਦਾ ਮੇਰੇ ਨਾਲ ਆ, ਹੁਣ ਘਾਟਾ ਜੇ ਮੈਨੂੰ ਪਊ ਨਾਲ ਇਹਨੂੰ ਵੀ ਪੈ ਰਹੇਗਾ ਜੀ।
ਅੱਛਾ,
ਜੇ ਕਈ ਵਾਰ ਕਿਸੇ
ਵਾਰੀ ਦਾ ਜੀ ਤਿੰਨ ਦਿਹਾੜੀਏ ਲਾ ਕੇ ਅਸੀਂ ਨੇ ਕਰਤੀ, ਉਹ ਉੱਤੋਂ ਵੱਢਤੀ, ਦੁਬਾਰੇ ਫਿਰ ਫੁੱਟਿਆ ਜੀ, ਦੁਬਾਰੇ ਫੁੱਟ ਕੇ ਫਿਰ ਨਿਸਰੇ ਜੀ ਉਹ।
ਤੁਸੀਂ ਫਿਰ ਜੜ੍ਹਾਂ ਚੋਂ ਕੱਢੀ ਸੀ?
ਹਾਂ ਜੀ, ਉੱਤੋਂ ਵੱਢੀ ਹੈ ਜੜ੍ਹਾਂ ਚੋਂ।
ਅੱਛਾ,
ਹਾਂ, ਉਹ ਫਿਰ ਸਾਨੂੰ ਤਾਂ ਐਂ ਤੀ ਵੀ ਇਹ ਚਲੋ ਹੋ ਜੂਗੀ, ਉਹ ਫਿਰ ਫੁੱਟਿਆ ਜੀ।
ਫੇਰ ਫੁੱਟਿਆ ਹੀ ਕਿੰਨ ਫਿਰ ਹੁਣ ਕਿਵੇਂ ਕੱਢੋਗੇ?
ਹਾਂ ਜੀ। ਹੁਣ ਜੀ ਝੋਲੀਆਂ ਬੰਨ੍ਹ ਕੇ ਕੱਢਾਂਗੇ ਦਿਹਾੜੀਏ ਲਾ ਕੇ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਹੋਈ ਆ ਇਹ?
ਇਹਦਾ ਜੀ ਜਦੋਂ ਨਿਸਰੀ ਹੈ ਉਦੋਂ ਪਤਾ ਲੱਗਿਆ ਵੀ ਇਹ ਸੋਲਾਂ ਬਾਨਵੇਂ ਹੈ।
ਹਾਂ, ਪਹਿਲਾਂ ਕੋਈ ਪਤਾ ਨਹੀਂ ਲੱਗਿਆ?
ਪਹਿਲਾਂ ਕੋਈ ਪਤਾ ਨਹੀਂ, ਪਹਿਲਾਂ ਤਾਂ ਇੱਥੇ ਆਤੀ ਹੈ।
ਪਹਿਲਾਂ ਪਤਾ ਨਹੀਂ ਲੱਗਦਾ ਨਾ ਗੁਲਜ਼ਾਰ, ਪਹਿਲਾਂ ਕਿੱਥੋਂ ਪਤਾ ਲੱਗੂਗਾ ਬਾਈ?
ਠੀਕ ਹੈ।
ਹਾਂ,
ਹੂੰ
ਹੁਣ ਜੋ ਹਰਾ ਸਾਰਾ ਸਮਾਨ ਆ, ਇਹਦਾ ਕੀ ਪਤਾ ਲੱਗੂਗਾ?
ਹੂੰ।
ਜੇ ਹੁਣ ਜੀਰੀ ਪਹਿਲਾਂ ਦੇਖਦੇ ਸੀ ਵੀ ਉਹ ਪਤਾ ਲੱਗਦਾ, ਫਿਰ ਇਹ ਜਦੋਂ ਹੋਈ ਇਹ ਨਿਸਰੀ ਫਿਰ ਪਤਾ ਲੱਗਿਆ।
ਫਿਰ ਤਾਂ ਅਗਲਾ ਪਾਉਂਦੇ ਨੇ।
ਪਹਿਲਾਂ ਕਿੰਨੀ ਕੁ ਕੱਢੀ ਹੈ ਤੁਸੀਂ ਨੇ ਵਿੱਚੋਂ?
ਪਹਿਲਾਂ ਕੱਢੀ ਉਹ ਚਾਰ ਕਿੱਲੇ ਜੋ ਕੱਢੀ ਆ ਪਹਿਲਾਂ ਅਸੀਂ।
ਪਹਿਲਾਂ ਜੜੋਂ ਪੱਟੀ ਹੈ?
ਹਾਂਜੀ ਹਾਂ, ਜਦੋਂ ਪੱਟ ਕੇ ਉੱਤੋਂ ਮਾੜਾ ਜਿਹਾ ਛੱਡ ਗਏ।
ਦਿਹਾੜੀਏ ਲਾ ਕੇ ਰੱਖੇ ਨੇ ਜੀ ਪੰਜ ਛੇ।
ਹਾਂ ਹਾਂ ਜੀ, ਦਿਹਾੜੀ।
ਦਿਹਾੜੀਏ ਲਾ ਕੇ ਰੱਖੇ ਨੇ।